ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 7 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਹੀ ਆ ਗਏ ਟੌਪ ਕੁਆਲਿਟੀ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਮੋਬਾਈਲ ਨੰਬਰ ਹੈਗਾ 9781935553 ਜੀ। ਨੇੜੇ ਪਿੰਡ ਰਹਿ ਜਾਂਦੇ ਆਪਣੇ, ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਹਾਂ ਬੱਚਾ,
ਇਹ ਬਾਈ ਵਹਿੜ ਜਮਾ AI ਦੇ ਕਾਬਲ ਆ।
ਮੈਂ ਕਹਣਾ ਪੂਰੇ ਵਜਨ ਚ ਆ ਨਾ।
ਹਾਂਜੀ, ਪੂਰੇ ਫੁੱਲ ਵਜਨ, ਸੰਭੀ ਪਲੀ ਵੀ ਆ। 13 ਕੁ ਮਹੀਨੇ ਉਮਰ ਆ ਜੀ ਇਹਦੀ।
ਸਹੀ ਗੱਲ ਆ। 13 ਮਹੀਨੇ, 13 ਮਹੀਨਿਆਂ ਦੀ ਬਾਈ ਇਹਦੀ ਉਮਰ ਆ।
ਹਾਂਜੀ।
ਤੇ ਤੋਰਾ ਤਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਵੱਡੀ ਬੁੱਢੀ ਬਹੁਤ ਆ ਬਾਈ ਹਨਾ।
ਹਾਂਜੀ, ਵੱਡੀ ਬਹੁਤ ਆ ਜੀ, ਵੱਡੀ ਬਹੁਤ ਆ, ਬਾਕੀ ਸੰਭੀ ਪਲੀ, ਚੌੜੀ ਚੂੜੀ ਫੁੱਲ।
ਸਹੀ ਗੱਲ ਆ। ਬਾਕੀ ਫੇਸ ਕੁਆਲਿਟੀ, ਰੰਗ ਰੂਪ, ਢਾਂਚਾ, ਕੱਦ ਕਾਠ, ਖੜਨੀ ਖੁੜਨੀ, ਮੈਂ ਕਹਿਣਾ ਵੀ ਕਿਆ ਬਾਤ।
ਹਾਂਜੀ, ਬਾਕੀ ਥਣ ਗੁਲਾਬੀ ਥਣ ਆ ਜੀ, ਥਣ।
ਬਾਈ ਕੁਲਵਿੰਦਰ ਯਾਰ ਜਿਵੇਂ ਕੱਦ ਆ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ ਹਨਾ।
ਨਹੀਂ ਜੀ ਨਹੀਂ, ਕਹਿਣ ਦੀ ਕੁਛ ਵੀ ਲੋੜ ਨਹੀਂ ਗੀ, ਤੇ ਜਾਂਦੀ ਟੀਕਾ ਲੈ ਲੂਗੀ ਵੱਛੀ।
ਸਹੀ ਗੱਲ ਆ। ਤੇ ਝੋਲੀ ਚੈੱਕ ਕਰਾ ਦਈਏ ਮਾੜੀ ਜੀ ਬਾਈ, ਰੁਕ ਥੋੜਾ ਜਿਹਾ ਉਹ ਕਰ ਦਈਏ ਹਨਾ।
ਝੋਲੀ ਬਹੁਤ ਚੰਗੀ, ਆਪਾਂ ਉੱਥੇ ਬੰਨ ਕੇ ਦਿਖਾ ਦਿੰਦੇ।
ਉੱਥੇ ਬੰਨ ਕੇ ਦਿਖਾ ਦਿੰਦੇ ਆਗੇ। ਮੈਨੂੰ ਲੱਗਦਾ ਦੇਖਣ 'ਚ ਥਣ ਬਾਹਲੇ ਮੋਟੇ ਥਣ ਆ ਹਨਾ।
ਹਾਂਜੀ, ਥਣ ਬਹੁਤ ਚੰਗੇ।
ਲੈ ਕਿਆ ਬਾਤ ਆ ਬਾਈ। ਝੋਲੀ ਦੇਖ ਸਕਦੇ ਹੋ ਗੱਭਣਾਂ ਨਾਲ ਦੀ ਹਨਾ ਹੁਣ ਬਾਈ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਫਿਰ ਫੋਨ ਤੇ ਰਹਿਣਗੇ, ਮੁੱਲ ਜਾਇਜ਼ ਹੀ ਹੋਣਗੇ।
ਹਾਂਜੀ ਬਾਈ ਜੀ, ਮੁੱਲ ਫੋਨ ਤੇ ਕਰਾਂਗੇ। ਹਾਂਜੀ, ਬਿਲਕੁਲ ਜਾਇਜ਼ ਹੋ।
ਠੀਕ ਆ। ਤੇ 2 ਨੰਬਰ ਬੱਚਾ ਬਾਈ ਪੂਰਾ ਪ੍ਰਿੰਟਡ ਆ ਗਿਆ ਨਾ।
ਹਾਂਜੀ, ਇਹ 11 ਮਹੀਨੇ ਉਮਰ ਆ ਜੀ।
ਕਿੰਨੀ ਕੁ ਉਮਰ ਦਾ ਬੱਚਾ ਆ ਗਿਆ ਬਾਈ? 11 ਮਹੀਨੇ।
ਹਾਂਜੀ, ਟੀਕਾ ਲੈਣ ਦੇ ਨੇੜੇ ਹੀ ਆ, ਜਮਾ ਤਿਆਰ ਹੀ ਆ।
ਟੀਕਾ ਲੈਣ ਦੇ ਵੀ ਕਾਬਲ ਹੀ ਆ ਬਾਈ। 11 ਮਹੀਨੇ ਉਮਰ, ਗੁਲਾਬੀ ਬੂਥ, ਮਤਲਬ ਥਣ ਵੀ ਬਾਈ ਕੁਲਵਿੰਦਰ ਗੁਲਾਬੀ ਹੋਊਗਾ ਨਾ।
ਹਾਂਜੀ, ਚੈੱਕ ਕਰਾ ਦਿੰਦੇ ਥਣ ਵੀ,
ਲੈ ਚੈੱਕ ਕਰਾਣੇ ਮੜਿਆ, ਘੁਮਾਇਓ ਬਾਈ ਇੱਧਰ ਨੂੰ ਘੁਮਾ ਦਿਓ, ਰੁਕ ਕੇ ਮੜੀ ਉੱਥੇ ਹੀ ਦਿਖਾ ਦਿੰਦੇ ਆ, ਉੱਥੇ ਚੈੱਕ ਕਰਾਉਣਾ ਥੋੜਾ ਜਿਹਾ ਨਾ ਬਾਈ ਡਰ ਨੂੰ।
ਬੰਨ ਕੇ ਦਿਖਾ ਦਿੰਦੇ। ਮਦਰ ਮਿਲਕ ਬਹੁਤ ਚੰਗੇ ਆ ਵੱਛੀਆਂ ਦੇ ਜੀ, ਬਾਕੀ ਫੁੱਲ ਬਰੀਡ ਦੇ ਵਿੱਚ ਵੱਛੀਆਂ ਹੈ ਜੀ।
ਸਹੀ ਗੱਲ ਆ, ਪ੍ਰਿੰਟਡ ਬੱਚੇ ਆ, ਪੂਰੇ ਕੁਆਲਿਟੀ ਵਾਲੇ, ਕੱਦ ਕਾਠ ਵਾਲੇ ਬੱਚੇ ਆ।
ਹਾਂਜੀ, ਕੱਦ ਕਾਠ ਵੀ ਪੂਰੇ ਫੁੱਲ ਆ।
ਲਿੱਸੇ ਲਾਮੇ ਨਹੀਂ ਹੈਗੇ ਹਨਾ।
ਨਹੀਂ ਜੀ, ਪੂਰੀ ਸ਼ਾਈਨਿੰਗ ਬਹੁਤ ਆ ਵੱਛੀ ਦੇ ਵਿੱਚ, ਸ਼ਾਈਨਿੰਗ ਚੈੱਕ।
ਸਹੀ ਗੱਲ ਆ। ਤੇ ਬਾਈ ਕੁਲਵਿੰਦਰ ਮੁੱਲ ਫਿਰ ਕਿਵੇਂ ਦੇ ਰਹਿਣਗੇ, ਛੋਟੇ ਹੋਣਗੇ ਜਾਂ ਵੱਡੇ ਹੋਣਗੇ?
ਮੁੱਲ ਆਪਣੇ ਜਮਾ ਛੋਟੇ ਹੀ ਹੋਣਗੇ ਜੀ, ਲੈਣ ਦੇਣ ਦੇ ਵਾਲੇ ਮੁੱਲ ਹੀ ਹੋਣਗੇ, ਆਪਾਂ ਗਲਤ ਮੁੱਲ ਨਹੀਂ ਮੰਗਦੇ।
ਲੈਣ ਦੇ ਨਹੀਂ ਹੋਣਗੇ। ਠੀਕ ਆ। ਮੁੱਲ ਬਾਈ ਕਹਿੰਦਾ ਬਾਈ ਛੋਟੇ ਹੋਣਗੇ, ਲੈਣ ਦੇਣ ਵਾਲੇ ਮੁੱਲ ਹੀ ਹੋਣਗੇ।
ਹਾਂ, ਥਣ ਦਿਖਾ ਦਿਓ ਜੀ।
ਥਣ ਆਪਾਂ ਚੈੱਕ ਕਰਵਾਉਣੇ ਮੜੇ ਜੀ, ਲੈ ਝੋਲੀ ਦਿਖਾਉਣੇ ਆ ਤੁਹਾਨੂੰ। ਬਹੁਤ ਸੋਹਣੀ ਝੋਲੀ ਆ ਨਾ।
ਹਾਂਜੀ,
ਸਹੀ ਗੱਲ ਆ ਬਾਈ। ਬਾਕੀ ਰੰਗ ਰੂਪ ਬਹੁਤ ਪਿਆਰੇ ਆ, ਸੈਣ ਗਲੇ ਬੱਚੇ ਆ। ਆਪਣੇ ਤਿੰਨ ਬਾਈ ਕੁਲਵਿੰਦਰ 3 ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ?
ਇਹ ਬਈ ਹੈਗਾ 8 ਮਹੀਨੇ ਉਮਰ ਆ ਬੱਚੇ ਦੀ।
ਪਹਿਲਾਂ ਝੋਲੀ ਦਿਖਾ ਦਈਏ। ਇਹ ਲੈ ਚੈੱਕ ਕਰੋ ਬਾਈ ਥਣ,
ਦੇਖੋ
ਹਜੇ ਤਾਂ ਬੱਚੇ ਨੇ ਕੁਝ ਹੋਰ ਬਣਨਾ ਹਨਾ ਇਹਨੇ।
ਹਾਂਜੀ ਹਾਂਜੀ, ਕੁਆਲਿਟੀ ਬਹੁਤ ਜ਼ਿਆਦਾ।
ਲੈ ਦੇਖੋ ਬਾਈ, ਬੁੱਥੀ ਬਾਥੀ, ਰੰਗ ਰੂਪ, ਕੁਆਲਿਟੀ, ਤੋਰਾ ਤਾਰਾ, ਚਮਕ ਦਮਕ ਬੱਚੇ 'ਚ ਨਾ ਇੱਕ ਨੰਬਰ ਆ।
ਹਾਂਜੀ,
ਲੈ ਖੜਨੀ ਖੜਨੀ ਦੇਖੋ, ਕੰਨ ਤਾਂ ਜਮਾਂ ਹੀ ਪਾਮ ਦੇ ਪੱਤੇ ਵਰਗਾ ਹਨਾ।
ਜਮੇ ਛੋਟਾ ਕੰਨ ਆ ਜੀ। ਖੜਨੀ ਖੁੜਨੀ ਚੈੱਕ ਕਰ ਲਓ, ਪੂਰੀ ਚੌੜੀ ਚੂੜੀ ਬਹੁਤ ਆ ਵੱਛੀ।
ਸਹੀ ਗੱਲ ਆ, ਚੜਾਈ ਚੜੂਈ ਬਹੁਤ ਆ ਹਨਾ।
ਦੇਖੋ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਮੁੱਲ ਤਾਂ ਬਾਈ ਕਹਿੰਦਾ ਡਰਿਓ ਨਾ ਬਾਈ, ਮੁੱਲ ਨਹੀਂ ਬਾਹਲੇ ਕਰਦਾ, ਕਿਉਂਕਿ ਮੁੱਲ ਬਾਈ ਅੱਗੇ ਵੀ ਨਹੀਂ ਬਾਹਲੇ ਕਰਦਾ ਹੁੰਦਾ। ਬਾਕੀ ਬੋਦੀ ਦੇਖੋ
ਮੁੱਲ ਤਾਂ ਬਾਈ ਜੀ ਆਉਂ ਆ, ਜਿਹੜੇ ਬੰਦੇ ਨੇ ਵੱਛੀਆਂ ਲੈਣੀਆਂ ਹੈਗੀਆਂ ਉਹਦਾ ਬਸ ਫਿਰ ਲੈ ਕੇ ਹੀ ਜਾਊਗਾ, ਮੁੱਲ ਨਹੀਂ ਹੋਣੀ ਵੱਛੀਆਂ ਰਹਿੰਦੀਆਂ, ਮੁੜਦਾ ਨਹੀਂਗਾ।
ਵੀ ਮੁੜਦਾ ਨਹੀਂ।
ਕੁਆਲਿਟੀ ਆ, ਕੁਆਲਿਟੀ ਵੀ ਦੇਵਾਂਗੇ, ਜਾਇਜ਼ ਰੇਟ ਦੇਵਾਂਗੇ। ਬਾਕੀ ਜੇ ਕੋਈ ਸਾਰੀਆਂ ਵੱਛੀਆਂ ਲਊਗਾ ਇਕੱਠੀਆਂ ਤਾਂ ਪੂਰੇ ਪੰਜਾਬ ਦੀ ਪਹੁੰਚ ਵੀ ਫ੍ਰੀ ਕਰਾਂਗੇ ਆਪਾਂ।
ਠੀਕ ਹੈ ਬਾਈ, ਪੂਰੇ ਪੰਜਾਬ ਦੀ ਬਾਈ ਕਹਿੰਦਾ ਸਾਰੇ
ਹਾਂਜੀ, ਐ ਨਾ ਸਮਝੇ ਵੀ ਕਿਤੇ ਕੋਈ ਬਰੀਡ ਤੋਂ ਘੱਟ ਹੋਊ ਵੱਛੀ, ਸਾਰੀਆਂ ਫੁੱਲ ਬਰੀਡ ਵਾਲੀਆਂ ਵੱਛੀਆਂ ਬਹੁਤ।
ਬਰੀਡ। ਅਸਲ ਵਿੱਚ ਨਾ ਪਤਾ ਕੀ ਗੱਲ ਆ ਬਾਈ, ਬਰੀਡ ਆ ਬੋਲਦੀ ਆ, ਆਪਾਂ ਨੂੰ ਕੋਈ ਬਾਹਲਾ ਬੋਲਣ ਦਾ ਵੀ ਨਹੀਂ ਪਤਾ, ਲੈਣ ਦਾ ਵੀ।
ਹਾਂਜੀ ਹਾਂ, ਚਮਕ ਦਮਕ ਵਾਲੀਆਂ ਵੱਛੀਆਂ ਪੂਰੇ ਫੁੱਲ, ਜਾਣੀ ਜਿਹੜੇ ਬੰਦੇ ਨੇ ਫਾਰਮ ਤੇ ਕੰਮ ਕਰਨਾ ਬਾਈ ਤੇ ਅਗਲਾ ਚੁੱਪ ਕਰਕੇ ਬਸ ਖਰੀਦ ਸਕਦਾ ਹੈਗਾ ਬੇਫਿਕਰ ਹੋ ਕੇ, ਸੇਵਾ ਅਗਲੇ ਦੀ, ਕੁਆਲਿਟੀ ਆਪਣੀ।
ਸਹੀ ਗੱਲ ਆ ਬਾਈ। ਲੈ ਚੱਲ ਬਾਈ ਕੁਲਵਿੰਦਰ, ਇਹਨੂੰ ਵੀ ਬੱਚੇ ਦੇ ਰੰਗ ਰੂਪ, ਕੁਆਲਿਟੀ, ਸਾਈਨ, ਚਮਕ ਬਹੁਤ ਆ। ਬੋਦੀ ਬਾਦੀ ਵੀ ਚੈੱਕ ਕਰ ਸਕਦੇ ਹੋ ਬਾਈ, ਬੜੀ ਚੰਗੀ ਆ। ਮਸਤੀ ਕਰਦੇ ਆ ਬੱਚੇ ਕਿਉਂਕਿ ਬਾਈ ਖੁਰਾਕ ਖਾ ਕੇ ਪਲੇ ਵੇ ਆ, ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਹਾਂਜੀ,
ਤੇ 4 ਨੰਬਰ ਬੱਚਾ ਬਾਈ, ਮੈਂ ਕਹਿੰਦਾ ਕੁਲਵਿੰਦਰ ਜਿਹੜਾ ਖੋਲਦਾ ਬੱਚਾ ਚੰਗਾ ਹੀ ਨਿਕਲਦਾ ਪੂਰਾ ਹਨਾ।
ਵੱਧ ਤੋਂ ਵੱਧ ਹੀ। ਹਾਂ
ਵੱਧ ਤੋਂ ਵੱਧ ਕੀ ਆ, ਹੁਣ ਜਿਵੇਂ ਆਹ ਬੱਚਾ ਆ ਗਿਆ ਬਾਈ, 4 ਨੰਬਰ ਬੱਚਾ ਆ ਗਿਆ।
ਦੇਖ
ਪਹਿਲਾਂ ਤਾਂ ਉਹਦਾ ਮੂੰਹ ਦਿਖਾ ਯਾਰ, ਮੈਂ ਕਹਿੰਦਾ ਜਮੀ ਨਿੱਕਾ ਜਿਹਾ ਮੂੰਹ ਹੈਗਾ, ਛੋਟਾ ਜਿਹਾ ਮੂੰਹ ਕਹਿ ਸਕਦਾ।
ਦੇਖ,
ਲੈ ਦੇਖੋ ਕੁਆਲਿਟੀ ਬੱਚੇ ਪੂਰੀ ਬੋਦੀ ਵਾਲੀ ਹੈ ਨਾ, ਚਮਕ ਦਮਕ ਵਾਲੀ।
ਬੋਦੀ ਵਾਲੀ ਵੱਛੀ ਆ ਪੂਰੀ। ਹਾਂਜੀ
ਨਾਲੇ ਤਾਂ ਬਾਈ ਤੁਹਾਨੂੰ ਬਰੀਡ ਮਿਲ ਜੂਗੀ, ਨਾਲੇ ਮਿਲ ਜੂਗੀ ਚਮਕ ਦਮਕ, ਨਾਲੇ ਕੁਆਲਿਟੀਆਂ, ਨਾਲੇ ਰੇਟ ਵੀ ਤੁਹਾਨੂੰ ਜਮਾ ਮੰਨ ਲਓ ਵੀ ਨਿੱਕਾ ਜਿਹਾ ਰੇਟ ਮਿਲ ਜਾਣਾ।
ਹਾਂਜੀ,
ਤੇ ਹੁਣ ਇਹਦੀ ਬੱਚੇ ਦੀ ਕੁਆਲਿਟੀ ਦੇਖੋ।
ਬਾਕੀ ਥੋੜੇ ਸਮੇਂ ਤੱਕ ਟੀਕਾ ਲੈਣ ਵਾਲੀਆਂ ਵੱਛੀਆਂ ਬਾਈ।
ਸਹੀ ਗੱਲ ਆ, ਥੋੜਾ ਥੋੜਾ ਸਮਾਂ ਸਾਂਭਣ ਵਾਲੇ ਬੱਚੇ ਆ।
ਹਾਂ, ਸਮਿਆਂ ਪਲਿਆਂ। ਦੇਖ ਵੱਛੀ ਦੇਖੋ ਕਿੰਨੀ ਚੌੜੀ ਚੂੜੀ, ਵੇਖੋ ਵੱਛੀ।
ਸਹੀ ਗੱਲ ਆ। ਬਾਕੀ ਝੋਲੀ ਚੈੱਕ ਕਰਾ ਦਿੰਦਾ ਮੜੀ।
ਬਾਕੀ ਆਰਡਰ ਕੁਆਲਿਟੀ ਦਿਖਾ, ਤੱਕੀ ਫਿਰਦੀਆਂ ਹੈਗੀਆਂ ਜਾਨ ਚ ਵੱਛੀਆਂ ਪੂਰੀ।
ਲੈ ਮੈਂ ਕਹਣਾ ਥਣ ਤਾਂ ਕਹਿਣ ਦੀ ਲੋੜ ਹੀ ਨਹੀਂ ਕਿ ਇੰਨਾ ਚੰਗਾ ਇਹਨਾਂ ਨੂੰ ਥਣ ਲੱਗਿਆ ਵਾ ਬਾਈ।
ਹਾਂਜੀ ਹਾਂ,
ਬੱਚਾ ਨਾ ਇੱਕ ਦੂਜੇ ਤੋਂ ਵੱਧ ਚੜ ਕੇ ਨਿੱਕੇ ਨਿੱਕੇ ਇਹਨਾਂ ਦੇ ਕਰਮਾਂ ਵਾਲੀਆਂ ਦੇ ਜਮਾਂ ਛੋਟੇ ਮੂੰਹ ਆ ਗਏ, ਬਹੁਤ ਸੋਹਣੇ ਤੇ ਪਿਆਰੇ ਮੂੰਹ। ਨਾਲੇ ਨਿੱਕਾ ਕੰਨ ਮਿਲੂ, ਇਹ ਨਹੀਂ ਹੈਗਾ ਵੀ ਕੰਨ ਤੁਹਾਨੂੰ ਵੱਡੇ ਮਿਲਣਗੇ, ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਹਾਂਜੀ, ਬਲਾ ਜਮੇ ਛੋਟੇ ਕੰਨ।
ਤੇ ਬਾਈ 5 ਨੰਬਰ ਬੱਚਾ
ਹਾਂਜੀ, ਜੈਡ ਬਲੈਕ ਆ ਗਏ।
ਜੈਡ ਬਲੈਕ ਹੈ ਨਾ।
ਹਾਂਜੀ,
ਬਾਕੀ ਯਾਰ ਨਾ ਕਹਿਣ ਦੀ ਲੋੜ ਨਹੀਂ, ਅਸਲ ਵਿੱਚ ਖੁਰਾਕ ਤੇ ਪਾਲਿਆ ਵਾ ਕਿਸੇ ਦਾ ਪੂਰੀ ਚੰਗੀ ਤੇ ਹਨਾ।
ਸਮਾਂ ਬੜਾ ਬੱਚੇ। ਹਾਂਜੀ ਹਾਂ, ਪੂਰਾ ਪਲਿਆ, 10 ਕੁ ਮਹੀਨੇ ਉਮਰ ਆ ਜੀ ਬੱਚੇ ਦੀ।
10 ਮਹੀਨੇ।
ਹਾਂਜੀ
ਤੇ ਬਾਈ ਕੁਲਵਿੰਦਰ ਮੈਂ ਕਹਿਣਾ ਨਾ ਸਰੀਰ ਦੇਖ ਯਾਰ, ਇੰਨਾ ਫਿੱਟ ਸਰੀਰ ਹੈ ਨਾ।
ਹਾਂ, ਪੂਰਾ ਰਾਜੀ ਰੂਜੀ ਫੁੱਲ ਲੈ, ਆਪ ਦੰਦ ਵੀ ਮਾੜੇ ਦਿਖਾ ਦਿੰਦੇ। ਲਓ ਜੀ।
ਲੈ ਜਮਾ ਮੈਂ ਕਹਿਣਾ ਕੱਚਾ ਬੱਚਾ ਆ ਗਿਆ, ਖੀਰਾ ਜਮਾ ਦੰਦੋਂ।
ਹਾਂਜੀ, ਬਾਕੀ ਝੋਲੀ ਦਿਖਾ ਦੇ, ਝੋਲੀ ਬਾਹਲੀ ਚੰਗੀ ਆ।
ਬਾਕੀ ਬੋਦੀ ਚਮਕ ਦਮਕ ਕੁਲਵਿੰਦਰ ਬਾਈ ਲੈਗ ਸਕੋਰ ਬੜਾ ਤਕੜਾ ਆ ਗਿਆ ਹਨਾ।
ਹਾਂਜੀ, ਝੋਲੀ ਦਿਖਾ,
ਸਹੀ ਗੱਲ ਹੈ। ਲੈ ਚਾਰ ਥਣ ਪੂਰੇ ਵਿੱਥੀ ਤੇ।
ਪੂਰੀ ਫੁੱਲ ਝੋਲੀ ਵਾਲੀ ਵੱਛੀ ਆ ਜੀ।
ਅਸਲ ਵਿੱਚ ਬਾਈ ਹੁਣ ਤੁਹਾਨੂੰ ਵੀ ਪਤਾ ਇੰਨਾ ਤਿਆਰ ਬੱਚਾ ਤਾਂ ਊਂ ਤਾਂ ਹੋਣ ਨਹੀਂ ਲੱਗਿਆ ਵੀ।
ਇੰਨਾ ਰਾਜੀ ਬੱਚਾ ਬਾਈ ਜੀ ਕਰਨਾ ਹੁਣ ਕਾਰਗਿਲ ਪੂਰੀ ਫੁੱਲ ਖਾਊਗਾ ਫੀਡ, ਫੇਰ ਹੀ ਹੋਣਾ।
ਸਹੀ ਗੱਲ ਆ ਬਾਈ। ਅੱਗੇ 6 ਨੰਬਰ ਬੱਚਾ ਬਾਈ, ਕਿੰਨੀ ਕੁ ਉਮਰ ਦਾ ਆ ਗਿਆ ਕੁਲਵਿੰਦਰ?
ਇਹ ਬਾਈ 7 ਮਹੀਨੇ ਦਾ।
7 ਮਹੀਨਿਆਂ ਦਾ।
ਹਾਂਜੀ।
ਮੈਂ ਕਹਿੰਦਾ ਪ੍ਰਿੰਟਡ ਬਹੁਤ ਆ ਬੱਚਾ ਹਨਾ।
ਪ੍ਰਿੰਟ ਬਹੁਤ ਜ਼ਿਆਦਾ ਜੀ ਬੱਚੇ।
ਕੁਆਲਿਟੀ ਦੇਖੋ ਬੱਚੇ ਦੀ। ਤੁਹਾਨੂੰ ਜਿਹੜੀ ਜਿਹੜੀ ਕਈ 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 ਵੀਰਾਂ ਦੀ ਜ਼ਿਆਦਾ ਮੰਗ ਹੁੰਦੀ ਆ ਵੀ ਆਪਾਂ ਨੂੰ ਬਾਹਲਾ, ਮਤਲਬ ਕਿ ਹੁਣ ਇਹਦਾ ਮਤਲਬ ਬੂਥ ਵੀ ਗੁਲਾਬੀ ਆ ਹਨਾ।
ਹਾਂਜੀ ਹਾਂਜੀ, ਗੁਲਾਬੀ ਹੈ ਜੀ।
ਗੁਲਾਬੀ ਬੂਥ ਵਾਲਾ ਦੇਖੋ ਬੱਚਾ ਪਲਿਆ ਵਾ। ਕੁਲਵਿੰਦਰ ਬਾਈ, ਜਿਵੇਂ ਹੁਣ ਛੋਟੀ ਉਮਰ ਦਾ, ਕਿੰਨੀ ਕੁ ਉਮਰ ਦਾ ਬੱਚਾ ਹੈ?
ਇਹ ਬਾਈ 7 ਕੁ ਮਹੀਨੇ ਉਮਰ ਆ।
ਹੁਣ ਜਿਵੇਂ ਇਹਦੀ 7 ਮਹੀਨੇ ਉਮਰ ਦੱਸ ਰਿਹਾ ਹਨਾ।
ਚੌੜਾ ਚੂੜਾ ਬਹੁਤ ਆ ਬੱਚਾ, ਹੱਡਾਂ ਪੈਰਾਂ ਦਾ ਬਾਹਲਾ ਖੁੱਲਾ।
ਹਾਂ, ਹੱਡਾਂ ਪੈਰਾਂ ਦਾ ਬਾਈ ਖੁੱਲਾ ਆ ਗਿਆ ਪੂਰਾ।
ਹਾਂਜੀ ਹਾਂਜੀ, ਜਮਾ ਛੋਟਾ ਕੰਨ ਦੇਖੋ।
ਤੇ ਕੋਈ ਕੰਨ ਦੇਖੋ ਬੱਚੇ ਦਾ, ਫੇਸ ਦੇਖੋ, ਹਜੇ ਤਾਂ ਕੁਝ ਹੋਰ ਬਣਨਾ ਇਹਨੇ ਹਨਾ।
ਹਜੇ ਤਾਂ ਬਣਨਾ ਬਾਈ ਤਿਆਰ।
ਝੋਲੀ ਚੈੱਕ ਕਰਾਈਏ ਬਾਈ ਇੱਕ ਮਿੰਟ।
ਝੋਲੀ ਬਹੁਤ ਚੰਗੀ ਹੈ, ਗੁਲਾਬੀ ਥਣ ਹੋਣਗੇ।
ਗੁਲਾਬੀ ਥਣ ਹਨਾ। ਬਾਕੀ ਮੁੱਲ ਤਾਂ ਬਾਈ ਸਹੀ ਗੱਲ ਆ ਬਾਈ, ਚੜ੍ਹਦੇ ਤੇ ਚੜ੍ਹਦਾ ਬੱਚਾ ਹੀ ਆ, ਕੁਆਲਿਟੀ ਵਾਲੇ ਬੱਚੇ ਆ।
ਬੱਚੇ ਚੜ੍ਹਦੇ ਚੜ੍ਹਦੇ ਆ ਜੀ ਸਾਰੇ ਹੀ ਆਪਣੇ ਕੋਲ।
ਅਸਲ ਵਿੱਚ ਇਹ ਗੱਲ ਕਰੀਏ ਸਾਂਭਣ ਵਾਲੇ ਬੱਚੇ ਆ ਸਨੀ।
ਹਾਂਜੀ ਹਾਂਜੀ
ਤੇ ਲਾਸਟ ਵਾਲਾ ਬਾਈ 7 ਤੇ ਆ ਗਿਆ ਨੰਬਰ ਤੇ, ਕਿੰਨੀ ਉਮਰ ਦਾ ਆ ਗਿਆ ਬੱਚਾ?
ਹਾਂਜੀ। ਇਹ 9 ਮਹੀਨੇ ਉਮਰ ਹੈ।
9 ਮਹੀਨੇ।
ਦੇਖੋ
ਲੈ ਬਾਈ, ਬੱਚਿਆਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਰੇਟ
ਇਹਦੇ ਨਾਲ ਬਾਈ ਦੋ ਕੁ ਮੌਕੇ ਜੇ ਸੀਗੇ, ਉਹ ਦੂਜੇ ਸੁੱਕ ਗਏ। ਆਪਣਾ ਦੱਸਣਾ ਫਰਜ਼ ਆ ਹਨਾ।
ਠੀਕ ਆ।
ਹਾਂ, ਆ ਧੌਣ ਤੇ ਸੀਗੇ ਇੱਥੇ ਦੋ ਕੁ, ਉਹ ਸੁੱਕ ਕੇ ਡਿੱਗ ਪਏ ਹੈਗੇ ਆ।
ਮੌਕੇ ਸੀਗੇ ਬਾਈ ਕਹਿੰਦਾ ਦੱਸਣਾ ਚਲੋ ਫਰਜ਼ ਆ ਨਾ। ਲੈ ਆਪਾਂ ਦਿਖਾਈ ਦਿੰਦੇ ਆ ਮਾੜਾ ਜਿਹਾ ਬਾਈ ਕੁਲਵਿੰਦਰ, ਕਰੀਏ ਇੱਧਰ ਨੂੰ ਵੀ ਕਈ ਵਾਰ ਹੁੰਦਾ ਨਾ ਬੰਦੇ ਨੇ ਵੀ ਦੱਸਿਆ ਨੀ ਜਾਂ ਇੱਥੇ ਸੀਗੇ ਉਹ ਲੈ ਕੇ ਡਿੱਗ ਗਏ।
ਹਾਂਜੀ ਹਾਂ, ਦਿਖਾ ਦਿੰਦਾ। ਲਓ ਜੀ। ਹਾਂ ਇੱਥੇ ਸੀਗੇ, ਹਾਂ ਇਹ ਲੈ ਕੇ ਡਿੱਗ ਪਏ। ਕਿਉਂ ਇਹਦਾ ਟੀਕਾ ਲੱਗਿਆ ਵਾ ਤੇ ਉਹਦੇ ਨਾਲ ਸੁੱਕ ਕੇ ਤੇ ਉਹ ਲੈ ਗਏ।
ਠੀਕ ਆ।
ਹਾਂ, ਝੋਲੀ ਵੇਖੋ ਜੀ ਬਹੁਤ ਚੰਗੀ।
ਤੇ ਝੋਲੀ ਮਾੜੀ ਚੈੱਕ ਕਰਵਾ ਦਈਏ ਰੋਕੀ ਬਾਈ। ਲੈ ਬਾਈ ਝੋਲੀ ਚੈੱਕ ਕਰ ਸਕਦਾ, ਬਹੁਤ ਚੰਗੀ ਝੋਲੀ। ਤੇ ਬਾਈ ਕੁਲਵਿੰਦਰ, ਮੁੱਲ ਹੁਣ ਤੂੰ ਮਾੜਾ ਜਿਹਾ ਹਿੰਟ ਜਿਹਾ ਦੇ ਦੇ ਵੀ ਕਿਸ ਤਰ੍ਹਾਂ ਦੇ ਰਹਿਣੇ ਅੱਜ।
ਹਾਂਜੀ। ਮੁੱਲ ਬਾਈ ਜੀ ਆਪਣੇ ਕੋਲ 10,000 ਤੋਂ ਸ਼ੁਰੂ ਆ।
10,000 ਚ
ਹਾਂਜੀ, ਜਮਾ ਜਾਇਜ਼ ਜਿਹੇ ਰੇਟ ਹੋਣਗੇ, ਕੋਈ ਆਪਾਂ ਕਿਹੜਾ ਐਵੇਂ ਬਾਹਲਾ ਰੇਟ ਨਹੀਂ ਆਪਾਂ ਮੰਗਣਾ ਹੁੰਦਾ ਹੈਗਾ, ਆਪਣਾ ਉਨਾ ਕੀ ਰੇਟ ਹੋਊਗਾ ਜਿੰਨਾ ਕੁ ਆਪਾਂ ਲੈਣਾ ਬਸ।
ਵੀ ਖਿੱਚ ਕੇ ਹੀ ਕਰਨੇ ਆ ਨਾ। ਚੱਕੋ ਬਾਈ ਮੁੱਲ ਹੋਣਗੇ ਖਿੱਚ ਕੇ। ਹੁਣ ਜਿਵੇਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ,
ਹੁਣ ਬੱਚੀਆਂ ਦੇਖ ਲਓ, ਕੋਈ ਕੁਆਲਿਟੀ 'ਚ ਜੇ ਕੋਈ ਘੱਟ ਹੋਵੇ ਤਾਂ ਦੇਖ ਲਓ ਤੁਸੀਂ, ਸਾਰ ਤੁਹਾਡੇ ਸਾਹਮਣੇ ਆ ਨਾ, ਇਹ ਸਾਰੀਆਂ ਬਰੀਡ ਵਾਲੀਆਂ ਬੱਚੀਆਂ।
ਮੈਂ ਕਹਿਣਾ ਹਰ ਇੱਕ ਬੱਚਾ ਨਾ ਇੱਕ ਦੂਜੇ ਤੋਂ ਵੱਧ ਚੜ ਕੇ ਬੱਚਾ ਗਾ।
ਹਾਂਜੀ।
ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਣੇ ਆ।
ਬਾਕੀ ਦੰਦੋਂ ਖੀਰੀਆਂ ਮਿਲਣਗੀਆਂ, ਚਾਰ ਚਾਰ ਥਣ ਮਿਲਣਗੇ।
ਠੀਕ ਹੈ ਬਾਈ,
ਹਾਂ, ਐ ਨਹੀਂ ਕੋਈ ਦੋਂਦੀ ਹੋਊਗੀ ਜਾਂ ਕੋਈ ਉਹੋ ਜਿਹੀ ਗੱਲ ਹੋਊਗੀ, ਖੀਰੀਆਂ ਹੋਣਗੀਆਂ ਬੱਚੀਆਂ ਸਾਰੇ।
ਸਹੀ ਗੱਲ ਹੈ ਬਾਈ। ਤੇ ਕਿਸੇ ਵੀ ਵੀਰ ਨੂੰ ਕੋਈ ਵੀ ਬੱਚਾ ਪਸੰਦ ਆਵੇ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।